ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕੁਲਾਰਾਂ ਕਲਾਂ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਰ ਵਿੱਚ ਪਹਿਲਾ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਦਸਤਾਰ ਸਿਖਲਾਈ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਛੋਟੇ ਬੱਚੇ, ਨੌਜਵਾਨ ਅਤੇ ਬਜ਼ੁਰਗਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਅਸੀਂ ਤੁਹਾਨੂੰ ਕੁਝ ਇਸ ਕੈਂਪ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸਾਡੇ ਨਾਲ ਸਾਡੇ ਪੱਤਰਕਾਰ ਮੇਜਰ ਸਿੰਘ ਸੀੜੇ ਤੇ ਮੈਂ ਯੁਗਰਾਜ ਕੁਲਾਰਾਂ। ਆਓ ਤੁਹਾਨੂੰ ਲੈ ਚੱਲਦੇ ਹਾਂ, ਇਸ ਕੈਂਪ ਦਾ ਸਿੱਧਾ ਪ੍ਰਸਾਰਣ ਦੇਖੋ ਜੀ। ਇਸ ਕੈਂਪ ਵਿੱਚ ਸੀਨੀਅਰ ਕੋਚ ਜਗਪ੍ਰੀਤ ਸਿੰਘ, ਲਖਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਹਰਦੀਪ ਸਿੰਘ, ਅਰਸ਼ਦੀਪ ਸਿੰਘ, ਇਹਨਾਂ ਨੇ ਆਪਣਾ ਵਡਮੁੱਲਾ ਯੋਗਦਾਨ ਪਾਇਆ। ਇਹ ਨੌਜਵਾਨਾਂ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਸਾਡਾ ਖੁਆਬ ਪੱਗਾਂ ਵਾਲਾ ਪੰਜਾਬ, ਇਸ ਕੈਂਪ ਰਾਹੀਂ ਇਹਨਾਂ ਨੇ ਬੱਚਿਆਂ ਵਿੱਚ ਇੱਕ ਪੱਗ ਦੀ ਬਹੁਤ ਵਧੀਆ ਜਾਗਰੂਕਤਾ ਲਿਆਉਣ ਵਾਸਤੇ ਆਪਣਾ ਉਪਰਾਲਾ ਕੀਤਾ ਜੀ। ਅਸੀਂ ਧੰਨਵਾਦੀ ਹਾਂ ਤੇ ਇਸ ਕਮੇਟੀ ਵੱਲੋਂ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਰ ਕਮੇਟੀ ਵੱਲੋਂ ਕੋਚ ਸਾਹਿਬਾਨਾਂ ਤੇ ਕੁਝ ਵਧੀਆ ਦਸਤਾਰ ਸਜਾਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਇਸ ਕੈਂਪ ਵਿੱਚ ਕੁਝ ਸਾਡੇ ਕੋਚ ਸਾਹਿਬਾਨ ਨੇ ਜੋ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਭ ਤੋਂ ਅਸੀਂ ਪੁੱਛਣਾ ਚਾਹਾਂਗੇ, ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਜੀ ਲਖਵਿੰਦਰ ਸਿੰਘ ਹੈ ਜੀ ਤੇ ਮੈਂ 4 ਸਾਲ ਤੋਂ ਜੀ ਪੱਗਾਂ ਬੰਨ੍ਹਦਾ ਆ ਰਿਹਾ ਜੀ ਦੂਜਿਆਂ ਦੇ।
ਹਾਂਜੀ। ਹਾਂਜੀ। ਇਹ ਤੁਸੀਂ ਜਿਹੜਾ ਕੈਂਪ ਦਾ ਇਹ ਉਪਰਾਲਾ ਕੀਤਾ ਜੀ, ਇਹ ਤੁਹਾਡਾ ਆਪਣਾ ਖੁਆਬ ਸੀ ਜਾਂ ਤੁਸੀਂ ਇਸ ਨੂੰ ਕੋਈ ਸੰਸਥਾ ਵੱਲੋਂ ਚਲਾ ਰਹੇ ਹੋ?
ਨਹੀਂ, ਨਹੀਂ, ਮੇਰਾ ਆਪਦਾ ਹੀ ਖਾਬ ਸੀ ਇਹ। ਤੇ ਸਾਨੂੰ ਜਦੋਂ ਅਸੀਂ ਪੱਗਾਂ ਬੰਨ੍ਹਦੇ ਸੀ, ਛੋਟੇ ਹੁੰਦੇ ਸੀ, ਤੇ ਜੂੜੇ ਕਰਕੇ ਹੀ ਸਾਨੂੰ ਪੱਗਾਂ ਬੰਨ੍ਹਣ 'ਚ ਬਹੁਤ ਪ੍ਰੋਬਲਮ ਆਉਂਦੀ ਸੀ। ਤੇ ਉਸ ਸਮੇਂ ਸਾਨੂੰ ਸਿਖਲਾਈ ਦੇਣ ਵਾਲਾ ਘੱਟ ਮਿਲਦੇ ਸੀ ਕਿ ਮਤਲਬ ਕੋਈ ਅਸੀਂ ਜਾਂਦੇ ਸੀ ਜਿਨ੍ਹਾਂ ਕੋਲੇ ਪੱਗ ਬੰਨ੍ਹਵਾਉਣ ਕਿ ਆਪਣੇ ਪਿੰਡ 'ਚ, ਉਹ ਕਹਿ ਦਿੰਦੇ ਸੀ ਤੁਹਾਡੇ ਜੂੜੇ ਕਰਕੇ ਤੁਹਾਡੇ ਪੱਗ ਨਹੀਂ, ਤੁਹਾਡੇ ਬੰਨ੍ਹੀ ਨਹੀਂ ਜਾਣੀ। ਉਹ ਤਾਂ ਕਰਕੇ ਜੀ ਅਸੀਂ ਇਹ ਚੀਜ਼ ਤਾਂ ਚਲਾਈ ਹੈ ਜੀ ਕਿ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਪੱਗ ਬੰਨ੍ਹ ਨਹੀਂ ਸਕਦੇ ਜੀ।
ਠੀਕ ਹੈ ਜੀ। ਇਹ ਕੈਂਪ ਤੁਸੀਂ ਲਗਾਤਾਰ ਚੱਲਦਾ ਰਹੇਗਾ ਜੀ ਤੁਹਾਡਾ?
ਹਾਂਜੀ, ਹਾਂਜੀ, ਚੱਲਦਾ ਰਹੇਗਾ ਜੀ।
ਅਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਜੀ, ਕੋਈ ਵੀ ਸੰਸਥਾ, ਕੋਈ ਵੀ ਕਮੇਟੀ, ਗੁਰੂ ਘਰ ਦੀ ਕਮੇਟੀ ਜਾਂ ਨਗਰ ਵੱਲੋਂ ਇਸ ਕੈਂਪ ਰਾਹੀਂ ਆਪਣੇ ਨਗਰ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਿਖਲਾਈ ਦੇਣਾ ਚਾਹੁੰਦੇ ਹੋ ਤਾਂ ਸਾਡੇ ਕੋਚ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡੀ ਸਕਰੀਨ ਤੇ ਨੀਚੇ ਨੰਬਰ ਚੱਲ ਰਿਹਾ ਜੀ, ਇਹ ਕੋਚ ਸਾਹਿਬਾਨਾਂ ਦਾ। ਤੇ ਮੈਂ ਜੁਗਰਾਜ ਸਿੰਘ ਕੁਲਾਰਾਂ, ਮੇਰੇ ਨਾਲ ਨੇ ਮੇਜਰ ਸਿੰਘ ਸੀੜੇ। ਇਸ ਕੈਂਪ ਰਾਹੀਂ ਅਸੀਂ ਤੁਹਾਨੂੰ ਹੋਰ ਵੀ ਅੱਗੇ ਪਿੰਡਾਂ ਵਿੱਚ ਲੱਗਣ ਵਾਲੇ ਕੈਂਪਾਂ ਦੀ ਜਾਣਕਾਰੀ ਦਿੰਦੇ ਰਵਾਂਗੇ ਜੀ। ਇੱਕ ਵਾਰ ਫਿਰ ਆਜੋ, ਤੁਹਾਨੂੰ ਲੈ ਚੱਲਦੇ ਹਾਂ ਅਸੀਂ ਇਸ ਕੈਂਪ ਦਾ ਲਾਈਵ ਪ੍ਰੋਗਰਾਮ ਦਿਖਾਉਣ।
ਸੋ ਨਿਹਾਲ।
ਮਾਤਾ ਭੁਪਿੰਦਰ ਕੌਰ ਜੀ ਵੱਲੋਂ ਇਹਨਾਂ ਕੋਚਾਂ ਨੂੰ ਸਨਮਾਨਿਤ ਕੀਤਾ ਗਿਆ ਜੀ, ਸਿਰਪਾਓ ਦੇ ਕੇ।
ਸੋ ਨਿਹਾਲ।
ਸੋਹਣੀ ਦਸਤਾਰ ਸਜਾਉਣ ਵਾਲੇ।
ਬੋਲੇ ਸੋ ਨਿਹਾਲ।
ਤਿੰਨ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਸੋ ਨਿਹਾਲ।